ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਏਦਾਂ ਮਰਜ਼ੀ।
ਅੱਜ ਦੀ ਵੀਡੀਓ ਲੱਗੇ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਹੋਰ ਸੁਣਾਓ, ਠੀਕ ਠਾਕ ਜੇ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਪਾਣੀ ਪੂਣੀ ਦਾ ਹੁਣ ਕਿੱਧਰ ਕਿਵੇਂ ਜੇ?
ਹਾਂਜੀ ਹਾਂਜੀ। ਪਾਣੀ ਤਾਂ ਆਪਣੇ ਵਿੱਚ ਆ ਹੀ ਰਹਿੰਦਾ ਜੀ।
ਠੀਕ ਹੈ, ਠੀਕ ਹੈ। ਮਹਾਰਾਜ ਚਲੋ ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕਿਵੇਂ ਸੇਵਾ ਸੂਵਾ ਦਾ ਫਿਰ?
ਸੇਵਾ ਵੀ ਚੱਲੀ ਜਾਂਦੇ ਰੋਜ਼, ਪਿੰਡ ਤੋਂ ਜਾਂ ਆਪਣੇ ਵਾਕਫ ਲੈ ਜਾਂਦੇ ਆ ਬੰਦੇ, ਜਾਂ ਪਿੰਡ ਤੋਂ ਵੀ ਲੈ ਜਾਂਦੇ ਲੰਗਰ, ਤੇ ਚੱਲੀ ਜਾਂਦਾ ਕੰਮ ਇਦਾਂ ਹੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਟਰਾਲੇ ਅੱਜ ਕਿੱਧਰ ਨੂੰ ਘੱਲਣੇ?
ਇਹ ਤੁਹਾਡੇ ਵੱਲ ਨੂੰ ਚੱਲੇ ਜੇ, ਅੱਗੇ ਸਵੇਰੇ ਗੱਡੀ ਗਈ ਆ।
ਚੱਲ ਗਏ ਅੱਗੇ। ਠੀਕ ਹੈ, ਠੀਕ ਹੈ। ਲਓ ਜੀ, ਬਾਈ ਹੁਣੀ ਉਦੋਂ ਦੀ ਸੇਵਾ ਤੇ ਕਰਨ, ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ।
ਤੇ ਚਲੋ ਕਰਨੀ ਵੀ ਚਾਹੀਦੀ ਹੈ। ਬਾਕੀ ਜਿਹੜੇ ਵੀਰ ਭਰਾ ਉੱਚੇ ਏਰੀਏ ਦੇ ਵਿੱਚ ਆ ਤੇ ਉਹਨਾਂ ਅੱਗੇ ਵੀ ਬੇਨਤੀ ਆ ਕਿ ਜ਼ਰੂਰ ਪਹੁੰਚਣ ਕੋਈ ਨਾ ਕੋਈ ਉੱਧਰ ਤੂੜੀ ਜਾਂ ਚਾਰ ਲੈ ਕੇ, ਹਨਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਤੂੜੀ ਦਾ ਅਚਾਰ ਦਾ ਜ਼ਿਆਦਾ, ਖਾਣ ਪੀਣ ਨੂੰ ਤੇ ਚਲੋ ਮਾਲਕ ਦੀ ਕਿਰਪਾ ਨਾਲ ਹਨਾ ਸਭ ਕੁਝ।
ਖਾਣ ਪੀਣ ਨੂੰ ਬਹੁਤ ਹੀ ਜ਼ਿਆਦਾ ਉੱਥੇ ਬੜੀ ਕਿਰਪਾ ਵਾਹਿਗੁਰੂ ਦੀ।
ਪਹਿਲਾਂ ਬੜਾ ਜੋੜ ਰੱਖਿਆ ਵਾ, ਤੇ ਹੁਣ ਤੂੜੀ ਦਾ ਤੇ ਅਚਾਰ ਦਾ ਸਾਰੇ ਚੋਕਰ ਚਾਕਰ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9888106784 ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਆ ਜੀ। ਤਾਂ ਇੱਧਰੋਂ ਕਰੀਏ ਸ਼ੁਰੂਆਤ ਜੀ ਕਿ ਇੱਧਰੋਂ ਕਰੀਏ?
ਹਾਂਜੀ ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ।
ਠੀਕ ਆ ਜੀ, ਆਹ ਪਹਿਲੇ ਨੰਬਰ ਤੇ ਇੱਧਰ ਹੀ ਆ ਜਾਓ ਫਿਰ। ਬਾਈ ਦੱਸਿਓ ਕਿਵੇਂ ਆ ਗਈ ਮੈਂ।
ਪਹਿਲੇ ਇਹ ਮੈਂ ਤੀਜੇ ਸੂਏ ਵੀਰ ਜੀ, ਪਿਓਰ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ 15 ਕਿਲੋ ਵਾਲੀ ਮੱਝ ਆ। ਦਿਨ ਇਹਨੂੰ 12 13 ਸੂਈ ਨੂੰ ਹੋ ਗਏ ਜੇ, ਚਿੱਤਕਣੀ ਕਰਕੇ ਕਿਸੇ ਕੋ ਵੰਡ ਨਹੀਂ ਫੁੱਲ ਪਿਆ, ਤੇ ਹੁਣ ਇਹ ਥੱਲੇ 11 ਤੋਂ 12 ਕਿਲੋ ਦੁੱਧ ਪੱਕਾ ਹੈਗਾ, 12 ਕਿਲੋ।
ਅੱਛਾ ਜੀ। ਠੀਕ ਆ। ਠੀਕ ਆ, ਠੀਕ ਆ। ਜਵਾਕ ਬਾਈ ਜੀ ਇਹਦਾ?
ਜਵਾਕ ਇੱਥੇ ਕੱਟੀ ਹੋਣੀ ਆ, ਕੋਈ ਨੀ ਦਿਖਾ ਦਿੰਨੇ ਬਾਅਦ ਚ, ਉਹ ਅੰਦਰ ਬੰਨੀਆਂ ਵਾ।
ਠੀਕ ਆ। ਲਓ ਜਵਾਕ ਜਿਹੜੇ ਐਂਡ ਤੇ ਸਾਰੇ ਦਿਖਾ ਦਾਂਗੇ ਆਪਾਂ, ਤੇ ਖੋਲ ਕੇ ਬਾਕੀ ਦਿਖਾਈਏ। ਜੈਡ ਬਲੈਕ ਦਾ ਐਨ ਕੱਦ ਕਾਠ ਜਿਹੜਾ ਬਹੁਤ ਤਗੜੇ ਕੱਦ ਕਾਠ ਵਾਲੀ ਆ।
ਪਰ ਮੈਂ ਕਾਹਦੀ ਆ ਵੀ ਵੇਖਣ ਹੀ ਕੋਈ ਗੰਢੇ ਬਹੁਤ ਤਰਾਕੀ ਆ ਮੈਂ ਵੇਖੋ।
ਕਰੋ ਜੀ ਚੈੱਕ, ਸੂਆ ਤੀਸਰਾ ਸੂਈ ਆ, ਐ ਰਸ਼ੀਅਨ ਟੈਂਕੀ ਆ ਤੇ ਬਾਕੀ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। 11 ਤੋਂ 12 ਲੀਟਰ ਇਸ ਟਾਈਮ ਜਿਹੜਾ ਦੁੱਧ ਬਿਲਕੁਲ ਹੀ ਇਹਦੇ ਕੋਲ ਰੈਡੀ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ। ਲੈ ਆਓ ਬਾਈ ਜੀ, ਲੈ ਆਓ ਪਾਪਾ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਪਿਓਰ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ। ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਊਗੀ। 14 ਤੋਂ 15 ਲੀਟਰ ਦਾ ਮਿਲਕ ਰਿਕਾਰਡ ਆ।
ਫੜੀ ਪੂਛ ਮੜੀ ਕਮਲ।
ਫੜਿਓ ਬਾਈ ਜੀ।
ਆ ਵੇਖੋ, ਹੈ ਵੀ ਮੋਹਰਾ ਪਿਓਰ ਆ, ਪਿਓਰ ਮੋਹਰਾ।
ਲਓ ਬਾਈ ਜੀ, ਇਹ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਥਣ ਥੁਣ ਵੀ ਜਿਹੜਾ ਐਨ ਕੱਲਾ ਕੱਲਾ ਤੇ।
ਕੁਆਲਿਟੀ ਆ ਮੱਝ ਦੀ ਤੇ ਦੱਸਦੀ ਆ ਮੱਝ ਵੀ ਹੈਗੀ ਆ, ਇੱਥੇ ਆਣ ਕੇ ਕੋਈ ਵੇਖੂਗਾ ਨਾ ਕਹੂਗਾ ਵੀ ਵਾਕਈ ਕੀ ਚੀਜ਼ ਆ।
ਠੀਕ ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਤੋਂ ਵੀ ਡਬਲ ਚੀਜ਼ ਦਿਖੂਗੀ ਆ ਕੇ, ਉਨੀ ਅੱਗੇ ਤੋਂ ਉਨੀ ਪਿੱਛੇ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਕਰਨ ਨੂੰ ਭਾਵੇਂ ਹੋਰ ਕਿਸੇ ਹੁੰਦੀ 180 70 ਡੇਢ ਜਿੰਨਾ ਮਰਜ਼ੀ ਹੈ, ਡੇਢ ਦੀ ਆ ਮੱਝ 100%।
ਹਾਂਜੀ
ਜੇ ਤੇਜੀ ਦੂਜੀ ਜੇ ਇਹੋ ਜਿਹੀਆਂ ਡੇਢ ਤੋਂ ਵੀ 155 55 ਦੀਆਂ ਮੱਝਾਂ ਵੇਚੀਆਂ, ਬੰਦੇ ਜਿੱਡੀ ਤੇ ਮੱਝ ਆ, ਤੇ ਇੰਨਾ ਲੇਵਾ ਲਈ ਫਿਰਦੀ, ਦੁੱਧ ਪੂਰਾ ਜਾਂ ਕੋਈ ਰੀਹ ਨਾਲ ਸੇਵਾ ਕਰੂ, 15 ਕਿਲੋ ਦੁੱਧ ਗਰੰਟੀ ਨਾਲ ਦਊਗੀ ਮੱਝ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਕੱਟੀ ਵੀ ਬੜੀ ਚੰਗੀ ਮਗਰ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੁਣ ਬਾਈ ਇਹਦਾ ਅੱਜ ਦਾ ਮੁੱਲ?
ਮੁੱਲ 35 ਦੇ ਦਈਏ, ਇੱਕ 35 ਦੀ।
ਇੱਕ ਠੀਕ ਹੈ, 1.35 ਕੋ ਭੁਲੇਖਾ ਨਾ ਭਾਜੇ ਕਿਸੇ ਨੂੰ ਵੀ ਮੇਰੇ 35 ਦੀ।
ਹਾਂਜੀ, 1.35 ਦੀ। ਆਹੋ, ਕੱਲਾ 35 ਨਾ ਸਮਝ ਲੈ ਕੋਈ, ਇਹ ਵੀ ਗੱਲ ਸਹੀ ਹੈ।
ਹਾਂਜੀ ਹਾਂਜੀ, ਨਹੀਂ ਕਰੀਏ ਜਾਇਜ਼ ਜਿਹਾ ਫਿਰ।
ਭੁਲੇਖਾ ਨਹੀਂ ਚਲੋ ਪੈਂਦਾ, ਬੜੇ ਸਿਆਣੀ ਆ
ਹਾਂਜੀ ਹਾਂਜੀ,
ਹੂੰ ਹੂੰ
ਜਨਤਾ। ਤੇ 1.25 ਦੀ ਹਾਂ ਨਾ ਦੇਣੀ ਬਸ।
1.25 ਦੀ ਮਾਨ ਤਾਨ ਕੋਈ
ਹਾਂਜੀ, ਕਰਾ ਲਓ ਤੁਸੀਂ ਥੋੜਾ ਬਹੁਤਾ।
ਕਰ ਦੋ ਜਾਇਜ਼ ਜਿਹਾ ਫਿਰ ਆਪ ਜਿੱਥੇ ਛੱਡਣੀ ਆ।
ਚੱਲ 23 ਦੀ ਦੇ ਦਾਂਗੇ।
ਠੀਕ ਆ, ਲਓ ਜੀ, 1,23,000 ਦੀ ਤੇ ਰਸ਼ੀਅਨ ਟੈਂਕੀ ਆ। ਬਾਕੀ ਘਰ ਦਾ ਵੀ ਸ਼ਿੰਗਾਰ ਤੇ ਖੁਰਲੀ ਦਾ ਵੀ ਸ਼ਿੰਗਾਰ, ਤੇ ਪਿੱਛੇ ਵੀ ਫੀਮੇਲ ਕਾਫ ਆ ਜੀ।
ਬਾਕੀ ਮਗਰ ਕੋਈ ਮੈਂ ਤੇ ਖਲੋਊਗਾ ਨਾ, ਪਤਾ ਲੱਗਦਾ ਵੀ ਮਤਲਬ ਮੈਂ ਹੈਗੀ ਆ।
ਕਰੋ ਚੈੱਕ ਤੁਸੀਂ, ਬਾਕੀ ਕੱਦ ਕਾਠ ਬਹੁਤ ਤਗੜਾ।
ਬਿਲਕੁਲ।
ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਵੀ ਜੀ ਇਹ ਤੋਕੜ ਦੀ ਝੋਟੀ, ਇਹ 4 ਕੁ ਮਹੀਨਿਆਂ ਪੰਜਾਂ ਦੀ ਲਾ ਲਓ ਤੁਸੀਂ।
ਅੱਛਾ ਜੀ। ਅੱਛਾ ਜੀ।
ਕੱਟੀ ਮਗਰ ਦੇ, ਤੇ ਜੇ ਤਾਂ ਕੱਟੀ ਕਿਸੇ ਨੇ ਖੜਨੀ ਆ, ਉਹ ਪਹਿਲਾਂ ਗੱਲ ਕਰ ਲੈਨੇ ਆ।
ਅੱਛਾ ਜੀ। ਹਾਂਜੀ,
ਮਿਲਦੀ ਕੱਟੀ ਦੇ ਸ਼ਾਮਾਂ ਨੂੰ ਦੁੱਧ 4 ਤੋਂ 5 ਕਿਲੋ ਜੇ, ਇੱਕੋ ਟਾਈਮ ਸ਼ਾਮਾਂ ਨੂੰ ਉਹ ਚੋਂਦੇ ਸੀ।
ਇੱਕੋ ਟਾਈਮ ਮਿਲਦੀ। ਠੀਕ ਆ ਜੀ, ਗਾਂ ਬਣੀ ਬੁਣੀ।
4 ਕਿਲੋ ਦੁੱਧ ਮਿਣ ਕੇ ਲੈ ਜਾ ਜਿਹੜਾ ਹੈਗਾ, ਕਹਿਣ ਨੂੰ ਭਾਵੇਂ 5 ਕਹਦਾ ਕਿਲੋ ਘੱਟ ਨਿਕਲੇ, ਕਿਸੇ ਨੇ ਮੈਨੂੰ ਕੋਈ ਕਹਿਣਾ ਨਹੀਂ ਕਿਲੋ ਬੱਲੇ।
ਠੀਕ ਆ। ਹਾਂਜੀ ਹਾਂਜੀ।
ਤੇ ਬਾਕੀ ਕੱਟੀ ਜੇ ਰੱਖੂਗਾ ਕੋਈ ਤੇ 7 ਤੋਂ 8 ਹਜ਼ਾਰ ਦੀ ਕੱਟੀ ਰੱਖ ਲਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਕੱਟੀ ਦਿਖਾ ਦਿੰਦੇ ਹਾਂ, ਖੋਲ ਦੋ।
ਖੋਲਿਓ ਅੰਕਲ ਜੀ, ਇਹ ਵੀ ਖੋਲ ਕੇ ਫਿਰ ਦਿਖਾਈਏ। ਇਹ ਬਣੀ ਆ ਗਾਂ ਕਿ ਜਾਂ ਨਹੀਂ ਅਜੇ?
ਯਾਰ ਬਣੀ ਹੈਗੀ ਆ, ਕਹਿੰਦੇ ਆ ਅੱਧਾ ਮਹੀਨੇ ਟੱਪ ਗਈ ਆ, ਪਰ ਮੈਂ ਐਵੇਂ ਤੁਹਾਨੂੰ ਕਹਾਂ ਮੈਂ ਖਾਲੀ ਕਰਕੇ ਦੇਣੀ ਆ।
ਠੀਕ ਆ, ਠੀਕ ਆ। ਲਓ ਜੀ, ਬਣੀ ਹੈ ਜ਼ਰੂਰ ਆ, ਬਾਕੀ ਗਰੰਟੀ ਬਾਈ ਦੀ ਕੋਈ ਨਹੀਂ ਜੇ।
ਬਣੀ ਹੈਗੀ ਆ, ਜ਼ਰੂਰ ਬਣੀ ਆ, ਟੀਕਾ ਲੱਗਾ ਮੱਝ ਨੂੰ, ਸਫਾਈ ਬੜੀ ਥੱਲੇ।
ਠੀਕ ਆ ਜੀ, ਤੇ ਸੂਈ ਨੂੰ ਕੋਈ 4 ਤੋਂ 5 ਮਹੀਨੇ ਹੋ ਗਏ, ਰੱਖਾਂ ਲਾ ਗਿਆ ਜੇ ਚੱਡਾ। ਇਹ ਬਈ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਆਹ ਕੱਟੀ ਹੈ ਜੀ।
ਠੀਕ ਹੈ,
ਸੱਜਣ ਨੇ ਵੀਰ ਜੀ ਦਿੱਤਾ 10 11 ਕਿਲੋ ਦੁੱਧ।
ਠੀਕ ਆ, ਲਓ ਜੀ, ਆਹ ਵਾਲੀ ਫੀਮੇਲ ਕਾਫ ਇਹਦੇ ਪਿੱਛੇ ਭਲੀ ਪਲਾਈ ਆ ਤੇ 10 ਤੋਂ 11 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ ਵਾ, ਤੇ ਇਸ ਟਾਈਮ ਜਿਹੜਾ 4 ਲੀਟਰ ਇੱਕੋ ਟਾਈਮ ਮਿਲਦੀ ਕਰਮ ਵਾਲੀ।
ਲੈ ਆਓ ਵੀਰ ਜੀ।
ਤੇ ਨੀਲੀ ਦਾ ਪੱਖ ਰੱਖਦੀ ਆ। ਬਾਕੀ ਬਿਲਕੁਲ ਨਵੀਂ ਆ ਝੋਟੀ ਅਜੇ, ਕੋਈ ਸਾਂਭ ਲੂਗਾ ਚਲੋ ਗਾਂ ਸੂਏ ਦੇ ਸਕਦੀ ਆ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਸਿੰਗਲ ਹੱਡੀ। ਕਰੋ ਜੀ ਚੈੱਕ ਪਿੱਠ ਪੁੜਾ ਤੇ ਕੱਦ ਵਜਨ ਦੀ ਵੀ ਚੰਗੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਨਿੱਕਾ ਜਿਹਾ ਹੀ ਆ।
ਹਾਂਜੀ।
ਜੇ ਕਿਸੇ ਨੇ ਇਦਾਂ ਖੜਨੀ ਆ ਵੀ ਚੋਲੂਗਾ ਜੇ ਕੋਈ ਕੱਟੀਆਂ ਬਗੈਰ, ਤੇ ਫੇਰ ਦੇ ਦਿਓ ਮੈਨੂੰ 43,000 ਰੁਪਈਆ, ਛੋਟ ਕਰ ਦਾਂਗੇ ਵਿੱਚੋਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਜੇ ਕਿਸੇ ਨੇ ਕੱਟੀ ਦੇ ਨਾਲ ਲੈਣੀ ਫਿਰ 50,000 ਦੇ ਦਿਓ।
ਠੀਕ ਆ, ਠੀਕ ਆ। ਲਓ ਜੀ, ਉਸ ਤਰ੍ਹਾਂ 43 ਤੇ ਜੇ ਕੱਟੀ ਨਾਲ ਖੜਨੀ ਤੇ ਫਿਰ 50।
ਹਾਂਜੀ ਹਾਂਜੀ, ਫੰਡਰਾਂ ਦਾ ਮੁੱਲ ਆ, ਦੁੱਧ ਦਾ ਮੁੱਲ ਨਹੀਂ ਮੰਗਿਆ। ਹਾਂਜੀ, ਫਿਰ 50,000।
ਠੀਕ ਆ, ਕਰ ਦਿਓ ਮਾਨ 50 ਚੋਂ।
ਚੱਲ 1000 2000 ਕਰ ਦਾਂਗੇ, 48,000 ਦੀ ਹਾਂ ਨਾ ਜੋੜੇ ਨਾਲ, ਤੇ ਬਸ
ਠੀਕ, ਲਓ ਜੀ, ਕੱਟੀ ਸਮੇਤ
ਕੱਟੀ ਦੇ ਨਾਲ।
ਛੋਟ ਹੋਣੀ ਜੇ ਵਿੱਚੋਂ।
ਹੀ 48,000 ਦੀ, ਬਿਲਕੁਲ ਜਿਹੜੀ ਫ੍ਰੀ ਵਾਲਾ ਹਿਸਾਬ ਹੀ ਆ, ਤੇ ਪਲੇ ਪਲਾਏ ਦੋਵੇਂ ਪਸ਼ੂ ਮਿਲ ਜਾਣੇ।
ਫ੍ਰੀ ਵਾਲਾ ਹਿਸਾਬ ਹੀ ਮਿਲਦੀ ਉਦਾਂ। ਕੱਟੀ ਛੱਡੋ ਸ਼ਾਮਾਂ ਨੂੰ ਸੱਜਰਾਂ ਵਾਂਗੂ ਚੋ, ਇਹ ਨਹੀਂ ਵੀ ਕੋਈ ਛੜੀਆਂ ਮਾਰੂ, ਮਜ਼ੇ ਵਾਲਾ ਹੀ ਕੰਮ ਆ।
ਅੱਛਾ ਜੀ। ਠੀਕ ਆ, ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਹਾਂਜੀ, ਤੀਜੇ ਨੰਬਰ ਤੇ ਵੀਰ ਜੀ ਝੋਟੀ ਬੜੀ ਚੰਗੀ ਸੂਈ ਆ, ਪਹਿਲਾਂ ਝੋਟੀ ਪਲੂਣ ਤੇ ਬਹੁਤ ਥਣ ਚੱਡਾ ਚੰਗਾ, ਚਵਾਈ ਇੰਨੀ ਸਾਫ ਹੈ, ਕੱਟਾ ਮਗਰ ਮੋਹਰਾ ਦਾ ਬਹੁਤ ਚੰਗਾ, ਤੇ 7-8 ਦਿਨਾਂ ਦੀ ਸੂਈ ਜੇ।
ਅੱਛਾ ਜੀ। ਠੀਕ ਆ। ਅੱਛਾ ਜੀ, ਕਿ ਇਸ ਟਾਈਮ ਦੁੱਧ ਤੇਰੇ ਕੋ?
ਹਾਂਜੀ, ਥਣ ਥੁਣ ਬੜਾ ਚੰਗਾ ਖੁੱਲ੍ਹਾ। ਦੁੱਧ ਦੇ ਕੋਲੋਂ 7 ਕਿਲੋ ਬੋਲਾ ਹੋਣਾ ਵਾ, ਮਤਲਬ ਬੋਲਾ ਲਾ ਲਓ, ਦੁੱਧ ਲਾ ਲਓ, 6-7 ਦਿਨ ਤੇ ਹੋਏਗੀ, ਬੋਲਾ ਤਾਂ ਨਹੀਂ ਪਾਉਂਦਾ ਨਾ।
ਅੱਛਾ ਜੀ।
ਤੇ ਹਾਂਜੀ, ਤੇ ਉਦਾਂ ਮੈਲਾ ਇਹਦੇ ਚੱਲੂਗੀ, ਖਾਣ ਨੂੰ ਬੜੀ ਤਗੜੀ ਆ, ਜੇ ਕੋਈ ਚੰਗੀ ਸੇਵਾ ਕਰੂ ਦੁੱਧ 9-10 ਕਿਲੋ ਆਰਾਮ ਨਾਲ ਪਹਿਲੇ ਸੂਏ ਭਰ ਦੂਗੀ।
ਠੀਕ ਆ ਜੀ, ਲਓ ਜੀ, ਬੌਲਿਆਂ ਤੋਂ ਬਾਅਦ ਦੁੱਧ ਦੀ ਆ।
ਤੇ ਔਲ ਦਾ ਇਹਨੂੰ ਪਤਾ ਹੀ ਨਹੀਂ ਪਹਿਲੇ ਡੰਗ ਤੋਂ ਹੀ ਕਿ ਔਲ ਕੀ ਹੁੰਦੀ ਆ।
ਠੀਕ ਆ, ਠੀਕ ਆ, ਲਓ ਜੀ। ਅੱਛਾ ਜੀ, ਠੀਕ ਆ। ਲਓ ਜੀ, ਪਹਿਲਾ ਸੂਆ ਇਹਦਾ ਵੀ ਅੱਖਾਂ ਵਾਲਾ ਚੱਡਾ ਆ ਗਿਆ ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ। ਤੇ ਬਾਕੀ ਇਸ ਟਾਈਮ ਜਿਹੜਾ 7 ਲੀਟਰ ਦਾ ਦੁੱਧ ਬਿਲਕੁਲ ਹੀ ਤਿਆਰ ਹੈ। ਬਾਕੀ ਕੋਈ ਚੰਗੀ ਸੇਵਾ ਕਰ ਲੂ ਤੇ ਚਲੋ ਦੁੱਧ 10 ਲੀਟਰ ਕੱਢੀ ਜਾਊਗੀ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਸੂਈ ਨੂੰ ਵੀ ਅਜੇ 6 ਤੋਂ 7 ਦਿਨ ਹੋਏ ਅਜੇ, ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਇਹਦਾ ਵੀ ਸਫਾਈਆਂ ਦੇ ਵਿੱਚ ਆ ਗਿਆ ਵਾ। ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਪਿਆ। ਇਹਦਾ ਬਾਈ ਮੁੱਲ ਫਿਰ?
ਮੁੱਲ ਵੀ ਜੀ ਇਹ ਕਰੀਏ ਭਾਵੇਂ ਜਿੰਨੇ ਮਰਜ਼ੀ 90, 85, 80,000 ਦੀ ਮੱਝ ਦੇ ਦਾਂਗੇ।
80 ਦੀ ਨਹੀਂ ਕਰੀਏ ਅੰਦਰ 80 ਤੋਂ
ਹਾਂਜੀ, 80 ਹਜ਼ਾਰ ਛੱਡ ਦਈਏ,
ਹਜ਼ਾਰ ਹੋਰ ਛੱਡ ਦਈਏ। ਹਾਂਜੀ,
ਦੋ 78,000 ਦੀ, ਚੱਲ 77,000 ਦੀ ਹਾਂ ਨਾ ਦੇ ਦਾਂਗੇ ਝੋਟੀ।
ਠੀਕ ਆ। ਲਓ ਜੀ, ਬਿਲਕੁਲ ਤਾਜੀ ਸੂਈ ਤੇ 77,000 ਦੀ, ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ।
ਬੜੀ ਚੰਗੀ ਝੋਟੀ ਪਹਿਲਣ ਆ, ਸੀਲ ਬੜੀ ਆ। ਤੇ ਕੱਟਾ ਮਗਰ ਮੋਹਰਾ ਦਾ M29 ਦਾ ਬਹੁਤ ਹੀ ਚੰਗਾ ਸਾਂਭਣ ਵਾਲਾ।
ਠੀਕ ਆ, ਬੈਠਾ।
ਨਹੀਂ, ਇਹ ਨਹੀਂ ਕੱਟਾ ਅੰਦਰ ਹੋਣਾ, ਉਹ ਸਾਰੇ ਬੱਚੇ ਐਂਡ ਤੇ ਵਿਖਾ ਦਿੰਨੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਈ ਇਹ ਚੌਥੇ ਨੰਬਰ ਤੇ ਫਿਰ ਕਿਵੇਂ ਆ ਗਈ?
ਹਾਂਜੀ ਹਾਂਜੀ। ਚੌਥੇ ਨੰਬਰ ਤੇ ਮੈਂ ਤੀਜੇ ਸੂਏ ਸੂਈ ਆ।
ਅੱਛਾ ਜੀ।
ਸਿੰਗ ਤੇ ਥੋੜਾ ਚਲੋ ਪਤਲਾ ਖੁੱਲਾ ਵਾ ਥੋੜਾ ਜਿਹਾ, ਪਰ ਇੰਨਾ ਨਹੀਂ, ਮੱਝ ਨਾਲ ਰਲਦਾ ਹੀ ਆ।
ਹਾਂਜੀ, ਠੀਕ ਆ।
ਕੱਲ ਦੀ ਸੂਈ ਜੇ, ਕੱਟੀ ਦਿੱਤੀ ਬੜੀ ਚੰਗੀ ਮੋਹਰਾ ਦੀ।
ਅੱਛਾ ਜੀ,
ਤੇ ਥਣ ਥੁਣ, ਹਾਂ, ਥਣ ਥੁਣ ਬਹੁਤਾ ਹੀ ਸਾਫ, ਇਹੋ ਇਹੋ
ਠੀਕ ਆ। ਆ ਵਾਕੇ ਵੀ ਇਹਦਾ ਵੀ ਅੰਦਰ ਹੀ ਆ।
ਇਹ
ਕੱਟੀ ਇਹਨੂੰ।
ਠੀਕ ਆ। ਲਓ ਜੀ, ਆ ਬਿਲਕੁਲ ਤਾਜ਼ਾ ਜਵਾਕ ਆ ਜੀ ਬੈਠਾ, ਫੀਮੇਲ ਕਾਫ।
ਅੰਦਰ ਬੰਨੋ ਇਹਨੂੰ ਵਿਚਾਰੇ ਨੂੰ।
ਤੇ ਇਹਦੇ ਕੋਲ ਬਾਈ ਕਿੰਨੀ ਕੁ ਚਵਾਈ ਕੀਤੀ ਅਜੇ?
ਹਾਂ, ਇਹਨੂੰ ਵੀ ਜੀ ਕੱਲ ਸ਼ਾਮੀ ਥੋੜੀ ਚੋਈ ਤੇ ਹੁਣ ਚੋਈ ਥੋੜੀ ਜੀ ਸਵੇਰੇ, ਕੋਈ 4 ਕਿਲੋ ਹੇਠ ਚੋਇਆ ਜੇ ਥੱਲੇ।
ਅੱਛਾ ਜੀ, ਡੰਗ ਦਾ।
ਹਾਂਜੀ, ਨਹੀਂ ਨਹੀਂ, ਦੋਵਾਂ ਡੰਗਾਂ ਦਾ ਤੇ ਕੋਈ ਕੱਟੀ ਨੂੰ ਪਿਆ ਲਿਆ ਨਾ।
ਡੰਗ ਦਾ ਦੋਵਾਂ ਡੰਗਾਂ।
ਠੀਕ ਆ, ਠੀਕ ਆ। ਲਓ ਜੀ, ਥਣ ਭਾਂਡਾ ਜਿਹੜਾ।
ਹਾਂਜੀ ਹਾਂਜੀ, ਜਿਹੜਾ 5-6 ਕਿਲੋ ਹੀ ਹੋਣਾ ਸੱਜਰ ਥੱਲੇ, ਬੋਲਾ ਕਿੰਨਾ ਕੁ ਹੋਣਾ ਵਾ?
ਠੀਕ ਆ, ਠੀਕ ਆ ਜੀ।
6 ਕਿਲੋ ਹੋਣਾ।
ਲਓ ਬਾਈ ਜੀ, ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ, ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ। ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ, ਤੇ ਅਜੇ 7 ਕੁ ਲੀਟਰ ਦੇ ਆਸ-ਪਾਸ ਜਿਹੜਾ ਬੌਲਾ ਹੀ ਬਿਲਕੁਲ ਤਿਆਰ ਇਹਦੇ ਕੋਲ। ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ, ਬਾਕੀ ਕੱਦ ਵਜਨ ਤੇ ਸਾਂਭ ਲੂਗਾ ਵੀਰ ਭਰਾ। ਚਲੋ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ ਕਰਮ ਵਾਲੀ। ਇਹਦਾ ਵੀ ਬਿੰਦੀਆਂ ਲਾਈਏ, ਚੱਡਾ ਆ ਗਿਆ। ਤੇ ਜਵਾਕ ਜਿਹੜੇ ਇਸ ਨੰਬਰ ਵਾਈ ਸਾਰਿਆਂ ਦੇ ਦਿਖਾ ਦੇਣੇ ਐਂਡ ਤੇ। ਲਓ ਜੀ, ਕਰੋ ਜੀ ਚੈੱਕ ਚੱਡਾ ਚੁੱਡਾ, ਐਨ ਅੱਖਾਂ ਵਾਲਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹਦਾ ਬਾਈ ਮੁੱਲ ਫਿਰ?
ਬੜੀ ਚੰਗੀ ਮੈਂ ਜੇ ਵੀਰ ਜੀ, ਇਹਦੇ ਚਲੋ ਤੇਜੀ ਤੂਜੀ ਹੁੰਦੀ 85 ਦੀ ਵੇਚ ਦੇਣੀ ਸੀ, ਹੁਣ ਨਾ 85 ਦੇ ਨਾ ਇਹਦਾ 80, 75,000 ਦੀ ਮੱਝ ਦੇ ਦਾਂਗੇ ਬਿਲਕੁਲ।
ਹਾਂਜੀ। ਅੱਛਾ ਜੀ,
ਕੱਟੀ ਮਗਰ ਮੋਹਰਾ ਦਿੱਤੀ ਜੇ ਤੇ ਚਵਾਈ ਇੱਕ ਨੰਬਰ ਨਿਕਲੀ ਜੇ, ਸੀਲ ਇੰਨੀ ਵਧੀਆ ਕਾਨੂੰ ਗੱਲਾਂ ਤੇ ਫ੍ਰੀ ਵਾਲਾ ਕੰਮ ਹੀ ਜੇ, ਟੋਕਰਾਂ ਦੇ ਭਾਅ ਮੁੱਲ ਹੀ ਜੇ।
75 ਦੀ। ਠੀਕ ਆ, ਠੀਕ ਆ। ਲਓ ਜੀ, 75,000 ਦੀ ਇਹ ਵੀ ਬਿਲਕੁਲ ਤਾਜੀ ਸੂਈ, ਨਾਰਮਲ ਰੇਟ ਹੈ ਤੋਂ, ਪਰ ਚਲੋ ਰੱਬ ਦਾ ਨਾਂ ਹੀ ਆ।
ਸੂਆ ਪੀ ਕੇ 50,000 ਦੀ ਤੇ ਵੱਟ ਤੇ ਹੀ ਆ, 45 ਦੀ ਫੇਰ
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ।
ਹੈ ਸੂਏ ਸਵਾਏ ਸਾਰੇ।
ਠੀਕ ਹੈ, ਠੀਕ ਆ ਜੀ। ਤੇ ਸਾਰੇ ਸੂਏ ਸਵਾਏ ਆ।
ਬੱਚੇ ਦਿਖਾ ਲਓ, ਦਿਖਾਉਣੇ ਜੇ।
ਹਾਂਜੀ, ਬੱਚੇ ਆ ਜਾਓ, ਦਿਖਾ ਦਈਏ।
ਤੇ ਆ ਮੈਂ ਕਰੀ ਚੱਜ ਨਾਲ ਗੌਰ ਨਾਲ ਦਿਖਾ ਲਓ, ਹੈ ਟਰੱਕ ਦਾ ਟਰੱਕ ਹੀ ਟਿਕਟਾਂ ਵਾਂਗੂ ਪਹਿਲੇ ਨੰਬਰ ਤੇ ਮੱਝ ਵਿਕਣੀ ਆ।
ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈ ਫਿਰਦੀ ਆ ਥੱਲੇ ਕਰਮ ਵਾਲੀ। ਤੇ ਆ ਜਾਓ ਹੁਣ ਜਵਾਕ ਦਿਖਾਉਂਦੇ ਬਈ, ਆ ਜਾਓ, ਦੱਸੀ ਜਾਇਓ।
ਦੱਸ ਦੋ ਜਵਾਕ ਇੱਥੇ।
ਇਹ ਵਿਖਾਉਂਦਾ ਆ।
ਹਾਂ, ਵੱਡੀ ਮੱਝ ਆ ਜੋ ਆ।
ਆੜ।
ਹਾਂਜੀ, ਆ ਕੱਟੀ ਜੀ ਵੱਡੀ ਮੱਝ ਦੀ।
ਪਹਿਲੇ ਨੰਬਰ ਵਾਲੀ ਦੀ।
ਪਹਿਲੇ ਦੀ।
ਠੀਕ ਜੀ।
ਆ ਜਿਹੜੀ ਉਹ ਦੂਜੀ ਪਹਿਲਾਂ ਝੋਟੀ, ਉਹਦਾ ਕੱਟਾ ਜੋ।
ਠੀਕ ਆ, ਲਓ ਜੀ, ਜਿਹੜੀ ਦੂਜੇ ਨੰਬਰ ਤੇ ਦਿਖਾਈ ਆਪਾਂ।
ਹਾਂ, ਦੂਜੇ ਨਹੀਂ,
ਨਹੀਂ, ਤੀਜੇ ਤੇ।
ਨਹੀਂ, ਦੂਜੇ ਨੰਬਰ ਤੇ ਉਹ ਜਿਹੜੀ ਤੋਕੜੀ ਹਨਾ, ਇਹ ਤੀਜੇ ਨੰਬਰ ਤੇ ਆ ਗਿਆ ਜੀ ਫੀਮੇਲ ਮੇਲ ਕਾਫ, ਤੇ ਚੌਥੇ ਦਾ ਕਿਹੜਾ ਉਹ ਕੱਟੀ ਦਿਖਾਤੀ ਆਪਾਂ ਨਾ।
ਵੱਡੀ ਮੱਝ ਦੀ ਆ ਕੱਟੀ ਆ,
ਉਹ ਕੱਟੀ ਦਿਖਾ ਦੇ।
ਠੀਕ ਹੈ, ਠੀਕ ਹੈ ਜੀ।
ਉਹਦਾ ਕੱਟਾ ਵਾ ਝੋਟੀ ਦਾ।
ਤੀਜੇ ਨੰਬਰ ਤੇ ਝੋਟਾ ਆ ਗਿਆ।
ਝੋਟੀ ਪਹਿਲਾਂ
ਹਾਂ।
ਠੀਕ ਹੈ ਜੀ, ਚੌਥੇ ਨੰਬਰ ਜਿਹੜੀ ਦਿਖਾਈ ਉਹ ਬਾਹਰ ਆਪਾਂ ਫੀਮੇਲ ਕਾਫ ਦਿਖਾਤਾ ਸੀ।
ਉਹਦੀ ਕੱਟੀ, ਉਹ ਕੱਟੀ, ਉਹ ਕੱਲ ਦੀ ਸੂਈ, ਉਹ ਕੱਟੀ ਹੈ।
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਜਿੱਥੇ ਮੈਨੂੰ ਲੋੜ।